ਹਾਂਜੀ ਮਿੱਤਰੋ, ਕੀ ਹਾਲ ਹੈ? ਮੇਰਾ ਨਾਮ ਜਸਵੰਤ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਵਾਲੇ YouTube channel ਤੇ। ਅੱਜ ਆਪਣਾ ਬਹੁਤ ਦਿਨਾਂ ਬਾਅਦ ਵਲੌਗ ਆ ਰਿਹਾ ਹੈਗਾ ਤੇ ਅੱਜ ਆਪਾਂ ਆਏ ਹੈਗੇ ਜੀ ਜੰਡ ਸਾਹਿਬ। ਇੱਥੇ ਆਏ ਸੀਗੇ ਆਪਾਂ ਕੀਰਤਨ ਸਮਾਗਮ ਦੇ ਲਈ ਤੇ ਇਹ ਜੰਡ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੈਗਾ, ਜੇਕਰ ਤੁਸੀਂ ਨਹੀਂ ਜਾਣਦੇ ਤਾਂ ਇਹ ਇੱਥੇ ਅ, ਦਸ਼ਮੇਸ਼ ਪਿਤਾ ਅ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ ਇਸ ਅ, ਅਸਥਾਨ ਤੇ ਤੇ ਆਪਣਾ ਘੋੜਾ ਬੰਨਿਆ ਸੀ ਇਸ ਸਥਾਨ ਤੇ, ਇਸ ਲਈ ਅ, ਇਸ ਸਥਾਨ ਦਾ ਨਾਮ ਜੰਡ ਸਾਹਿਬ ਬਣਿਆ ਅ, ਬਣਿਆ ਹੈਗਾ। ਜਿਹੜਾ ਜੰਡ ਸਾਹਿਬ ਜੰਡ ਸੀ ਨਾ ਇੱਥੇ, ਉਸ ਅ, ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨਿਆ ਸੀ। ਤੇ ਉਸ ਤੋਂ ਬਾਅਦ ਆਪਾਂ ਅੱਜ ਹੁਣ ਚੱਲੇ ਹਾਂ ਘਰੇ, ਕਿਉਂਕਿ ਅ, ਆਪਣੀ ਕਲੋਨੀ ਦੇ ਵਿੱਚ ਅੱਜ ਰੱਖਣਾ ਹੈਗਾ ਜੀ, ਅ, ਅੱਜ ਨਹੀਂ ਰੱਖਣਾ ਹੈਗਾ, ਅੱਜ ਤਿਆਰੀਆਂ ਚੱਲ ਰਹੀਆਂ ਹੈਗੀਆਂ ਅਖੰਡ ਪਾਠ ਸਾਹਿਬ ਦੀਆਂ। ਤੇ ਅ, ਆਪਣੇ ਘਰੇ ਅ, ਜਿਹੜੇ ਟੈਂਟ ਵਾਲੇ ਆਉਣੇ ਹੈਗੇ ਆਪਣੇ ਇੱਥੇ ਪਲਾਟ ਦੇ ਵਿੱਚ, ਨਾਲ ਆਪਣੇ ਗਲੀ ਦੇ ਵਿੱਚ ਸਾਂਝਾ ਜਿਹੜਾ ਅਖੰਡ ਪਾਠ ਸਾਹਿਬ ਆਪਾਂ ਕਰਾਉਣ ਜਾ ਰਹੇ ਹਾਂ। ਤੇ ਉਸ ਤੋਂ ਬਾਅਦ ਆਪਾਂ ਘਰੇ ਪਹੁੰਚ ਗਏ ਹਾਂ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਜਿਹੜੀਆਂ ਟੈਂਟ ਦੀਆਂ ਬਿਲਕੁਲ ਚੱਲ ਰਹੀਆਂ ਹੈਗੀਆਂ ਤੇ ਟੈਂਟ ਵਾਲੇ ਆ ਗਏ ਸੀਗੇ ਤੇ ਟੈਂਟ ਇੱਥੇ ਲਗਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈਗਾ। ਤੇ ਇਹ ਉਨੱਤੀ ਤਰੀਕ ਦਾ ਦਿਨ ਹੈਗਾ ਤੇ ਤੀਹ ਤਰੀਕ ਨੂੰ ਆਪਣੇ ਅਖੰਡ ਪਾਠ ਸਾਹਿਬ ਜੀ ਦੇ ਆਰੰਭ ਹੋਣੇ ਹੈਗੇ ਦੋਸਤੋ। ਤੇ ਇਹ ਸਾਰੀਆਂ ਜਿਹੜੀਆਂ ਤਿਆਰੀਆਂ ਉਹ ਚੱਲ ਰਹੀਆਂ ਹੈਗੀਆਂ। ਇੱਧਰ ਵੀ ਟੈਂਟ ਲੱਗਣਾ ਹੈਗਾ ਲੰਗਰ ਵਾਸਤੇ ਤੇ ਉਧਰ ਜਿਹੜਾ ਮੇਨ ਜਿਹੜਾ ਟੈਂਟ ਲੱਗ ਰਿਹਾ ਹੈਗਾ ਜਿੱਥੇ ਅ, ਆਪਣਾ ਜਿਹੜਾ ਅ, ਦੀਵਾਨ ਸੱਜਣੇ ਹੈਗੇ। ਤੇ ਉਸ ਤੋਂ ਬਾਅਦ ਇਹ ਤਰਪਾਲ ਲੈ ਕੇ ਆਏ ਆਪਾਂ ਦੋਸਤੋ, ਇਹ ਪੂਰੇ ਟੈਂਟ ਦੇ ਉੱਪਰ ਵਿਛਾਈ ਜਾਊਗੀ ਕਿਉਂਕਿ ਤਰੇਲ ਬਹੁਤ ਜ਼ਿਆਦਾ, ਧੁੰਦ ਬਹੁਤ ਜ਼ਿਆਦਾ ਹੁੰਦੀ ਹੈ ਤੇ ਤਰੇਲ ਸਵੇਰੇ ਸਵੇਰੇ ਬਹੁਤ ਹੁੰਦੀ ਹੈ, ਜਿਸ ਕਰਕੇ ਸਾਰਾ ਟੈਂਟ ਗਿੱਲਾ ਹੋ ਜਾਂਦਾ। ਇਸ ਆਪਾਂ ਲਿਆਂਦਾ ਹੈਗਾ ਤੇ ਆਹ ਸਮਾਨ ਵਗੈਰਾ ਉਹਨਾਂ ਦਾ ਹੈਗਾ। ਤੇ ਇਹ ਜਿਹੜੇ ਅ, ਕਲੋਨੀ ਦੇ ਮੈਂਬਰਸ ਹੈਗੇ ਉਹ ਸਾਰੇ ਇਕੱਠੇ ਹੋਏ ਹੈਗੇ ਤੇ ਟੈਂਟ ਵਗੈਰਾ ਦਾ ਜਿਹੜਾ ਕੰਮ ਉਹ ਚੱਲ ਰਿਹਾ ਹੈਗਾ। ਪੂਰਾ ਦਿਨ ਹੀ ਕੰਮ ਚੱਲਣਾ ਹੈਗਾ, ਪੂਰਾ ਦਿਨ ਅ, ਕਰਕੇ ਟੈਂਟ ਲੱਗੂਗਾ ਤੇ ਸਾਰਾ ਦਿਨ ਕਹਿੰਦੇ ਹੈਗੇ ਆ। ਤੇ ਸਵੇਰੇ ਹੀ ਆ ਗਏ ਸੀਗੇ ਇਹ। ਤੇ ਅ, ਲਓ ਜੀ ਮੈਂਬਰ ਅ, ਜਿਹੜੇ ਬੈਠੇ ਹੈਗੇ ਆ ਤੇ ਲਓ ਅ, ਕੰਮ ਹੈ ਜਿਹੜਾ ਉਹ ਉੱਪਰਲਾ ਉੱਪਰਲਾ ਕੰਪਲੀਟ ਹੋ ਗਿਆ ਹੈਗਾ। ਤੇ ਆ ਜਿਹੜੇ ਅ, ਸਾਰੇ ਇਹਨਾਂ ਨੇ ਸੈਟਅਪ ਜਿਹੜਾ ਉਹ ਕੰਪਲੀਟ ਕਰ ਲਿਆ ਹੈਗਾ, ਬਸ ਪਰਦੇ ਵਗੈਰਾ ਰਹਿ ਗਏ ਹੈਗੇ ਤੇ ਸਾਈਡ ਵਾਲੀਆਂ ਪਾਈਪਾਂ ਵਗੈਰਾ ਜਿਹੜੀਆਂ ਉਹ ਰਹਿ ਗਈਆਂ ਹੈਗੀਆਂ। ਤੇ ਇੱਧਰਲਾ ਟੈਂਟ ਹਲੇ ਇਹਨਾਂ ਨੇ ਲਗਾਉਣਾ ਹੈਗਾ ਜਿੱਧਰ ਆਹ ਲੰਗਰ ਹਾਲ ਬਣਿਆ ਹੈਗਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੇ ਸਾਰੀ ਕਲੋਨੀ ਰਲ ਕੇ ਅ, ਕਰਵਾ ਰਹੀ। ਉਸ ਤੋਂ ਬਾਅਦ ਆਪਾਂ ਦੋਸਤੋ ਆ ਗਏ ਹਾਂ ਜੀ ਸਰਵਿਸ ਸਟੇਸ਼ਨ ਦੇ ਮੋਟਰਸਾਈਕਲ ਧੋਣ ਵਾਸਤੇ, ਕਿਉਂਕਿ ਆਪਾਂ ਜਾਣਾ ਸੀਗਾ ਅ, ਕਿਸੇ ਕੰਮ ਤੇ, ਥੋੜ੍ਹਾ ਆਪਣੇ ਕੋਲ ਸਮਾਂ ਸੀਗਾ, ਮੋਟਰਸਾਈਕਲ ਵਾਹਵਾ ਗੰਦਾ ਹੋਇਆ ਪਿਆ ਸੀ। ਮੈਂ ਸੋਚਿਆ ਚਲੋ ਆਪਾਂ ਆਪਣੇ ਬਾਈ- ਬਾਈਕ ਨੂੰ ਵਾਸ਼ ਕਰਵਾ ਲੈਂਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਇਹ ਵਾਸ਼ ਕਰਾਉਣ ਵਾਸਤੇ ਆਏ ਹੈਗੇ ਆ ਬਾਈਕ ਨੂੰ, ਤੁਸੀਂ ਦੇਖ ਸਕਦੇ ਹੈਗੇ ਹੋ। ਤੇ ਬਾਈਕ ਬਿਲਕੁਲ ਵਾਸ਼ ਹੋ ਚੁੱਕੀ ਸੀ ਇੱਥੇ ਤੇ ਵਾਸ਼ ਹੋ ਕੇ ਆਪਾਂ ਖੜਾ ਦਿੱਤੀ ਹੈਗੀ। ਤੇ ਇਸ ਤੋਂ ਬਾਅਦ ਹਵਾ ਵਗੈਰਾ ਕਰਕੇ ਤੇ ਉਹਦੇ ਤੇ ਵੈਕਸਿੰਗ ਵਗੈਰਾ ਆਪਾਂ ਕਰਵਾਉਣੀ ਹੈਗੀ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਆਪਣੀ ਬਾਈਕ। ਤੇ ਲਓ ਜੀ, ਇਹਦੇ ਟੈਂਟ ਲਾ ਕੇ ਬਿਲਕੁਲ ਤਿਆਰ ਹੋ ਚੁੱਕਾ ਹੈਗਾ। ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਡਿਜ਼ਾਈਨਿੰਗ ਹੈ ਜਿਹੜੀ ਉਹ ਟੈਂਟ ਦੀ, ਤੁਸੀਂ ਦੇਖ ਸਕਦੇ ਹੋ ਬੜੇ ਵਧੀਆ ਸ਼ਾਨਦਾਰ ਤਰੀਕੇ ਨਾਲ ਇਹਨਾਂ ਨੇ ਟੈਂਟ ਲਗਾਇਆ ਹੈਗਾ। ਤੇ ਰਾਤ ਦਾ ਟਾਈਮ ਹੋ ਚੁੱਕਾ ਹੈਗਾ ਤੇ ਐਲ ਈ ਡੀਸ ਜਿਹੜੀਆਂ ਲਾਈਟਾਂ ਉਹ ਵੀ ਲਗਾਈਆਂ ਹੈਗੀਆਂ ਆਪਾਂ, ਐਲ ਈ ਡੀਸ ਔਨ ਹੋ ਗਈਆਂ ਹੈਗੀਆਂ। ਧੁੰਦ ਵੀ ਆ ਚੁੱਕੀ ਹੈ ਜਿਸ ਕਰਕੇ ਪ੍ਰੋਪਰ ਜਿਹੜਾ ਚਾਨਣ ਨਹੀਂ ਦਿਖਾਈ ਦੇ ਰਿਹਾ, ਬਟ ਫਿਰ ਵੀ ਚਾਨਣ ਬਹੁਤ ਜ਼ਿਆਦਾ ਹੈਗਾ ਤੇ ਵਧੀਆ ਜਿਹੜੇ ਕਿ ਆਪਣਾ ਅ, ਰਾਤ ਨੂੰ ਜਿਹੜਾ ਕਿ ਸਿਸਟਮ ਹੈ ਵਧੀਆ ਉਹ ਲੱਗ ਜਾਊਗਾ। ਕਿਵੇਂ ਕੀ ਸਲਾਹਾਂ ਕਰੀ ਜਾਂਦੇ?
ਸਲਾਹ ਅਸੀਂ ਇੱਥੇ ਪੈਣ ਦੀ ਕਰੀ ਜਾਂਦੇ ਸੀ।
ਅੱਛਾ, ਪੈਣਾ ਤੁਸੀਂ ਇੱਥੇ?
ਹੈਲੋ।
ਪੈਣਾ ਤੁਸੀਂ ਇੱਥੇ?
ਹਾਂਜੀ ਹਾਂਜੀ।
ਠੀਕ ਹੈ, ਚਲੋ ਫਿਰ ਲਓ ਬਿਸਤਰੇ ਬੁਸਤਰੇ ਇੱਥੇ।
ਬਿਸਤਰੇ ਬੁਸਤਰੇ ਉਹ ਦਰਸ਼ਨ ਅੰਕਲ ਨੂੰ ਕਿਹਾ।
ਅੱਛਾ।
ਹਾਂਜੀ ਹਾਂਜੀ।
ਚਲ ਵਾਹ ਜੀ ਵਾਹ, ਕੀ ਬਾਤ।
ਹਾਂਜੀ।
ਸਾਡਾ ਤਾਂ ਪੂਰਾ ਇਰਾਦਾ ਇੱਥੇ ਪੈਣ ਦਾ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਠੰਡ ਮਾਰਨੀ ਹੈ?
ਹੋਰ।
ਅੱਛਾ।
ਹੈਂ?
ਅੱਛਾ, ਗੱਡੀ 'ਚ ਪੈਣਾ ਸੀ, ਗੱਡੀ ਅੰਦਰ ਹੀ ਲੈ ਗਏ।
ਅੱਛਾ, ਨਹੀਂ ਗੱਡੀ ਗਲਤ ਕਰਤਾ ਨਾ ਕੰਮ, ਅੰਦਰ ਗੱਡੀ ਨਹੀਂ ਲੈ ਜਾਣੀ ਸੀ ਅੰਦਰ।
ਸਹੀ ਗੱਲ ਆ।
ਚਲੋ ਕੋਈ ਨਹੀਂ, ਚਲੋ ਕੋਈ ਨਾ, ਫਿਰ ਲਾਓ ਨਹੀਂ ਯਾਰ ਇੱਥੇ।
ਥੋੜਾ ਪਹਿਲਾਂ ਆ ਜਾਂਦੇ ਨਾ ਤੁਸੀਂ।
ਕਿਵੇਂ ਟੈਂਟ ਕਿਵੇਂ ਲੱਗਿਆ ਤੁਹਾਨੂੰ ਦੱਸੋ?
ਵਧੀਆ ਜੀ, ਵਧੀਆ।
ਹੈਂ,
ਵਧੀਆ ਫੁੱਲ।
ਟੈਂਟ ਵਧੀਆ, ਬਸ
ਟੈਂਟ ਕਿਵੇਂ ਲੱਗਿਆ?
ਐ ਜੀ ਮੈਂ ਵਿਆਹ ਕਿਸੇ ਦਾ ਇੱਥੇ
ਹੱਥੋਂ ਪਾਣੀ ਆਈ ਜਾਂਦਾ।
ਅੱਛਾ, ਇਹ ਵਿਆਹ ਵਾਲਾ ਕੰਮ ਹੀ ਹੈ ਬਾਬਾ, ਟੈਨਸ਼ਨ ਨਾ, ਨਵਾਂ ਸਾਲ ਹੈ ਨਾ
ਹਾਂਜੀ ਹਾਂਜੀ,
ਦੋ ਸਾਲ।
ਤਾਂ ਕਰਕੇ।
ਵਧੀਆ ਕੰਮ ਹੋ ਗਿਆ ਟੈਂਟ ਲਾ ਕੇ।
ਹਾਂ, ਵਧੀਆ ਹੋ ਗਿਆ ਨਾ।
ਹਾਂਜੀ ਹਾਂਜੀ।
ਚਲੋ ਬਹੁਤ ਸੋਹਣਾ।
ਬੋਲੇ ਸੋਹਣੇ ਹਾਂ।
ਸਤਿ ਸ੍ਰੀ ਅਕਾਲ। ਤੇ ਲਓ ਜੀ ਮਿੱਤਰੋ, ਹੁਣ ਹੋ ਗਿਆ ਸਮਾਂ ਚਾਰ ਵਜੇ ਦਾ, ਸਵੇਰ ਦੇ ਚਾਰ ਵੱਜ ਚੁੱਕੇ ਹੈਗੇ ਆ ਤੇ ਅੱਜ ਆਪਾਂ ਕਰਨਾ ਹੈਗਾ ਆਰੰਭ ਜੀ। ਤੇ ਬਸ ਟੈਂਟ ਵਗੈਰਾ ਪੂਰਾ ਲੱਗ ਚੁੱਕਿਆ ਹੈਗਾ ਤੇ ਅੱਜ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈਗਾ, ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਹੋਣਾ ਹੈਗਾ ਅੱਜ। ਤੇ ਸਾਰੀਆਂ ਸੰਗਤਾਂ ਜਿਹੜੀਆਂ ਕਿ ਆਪਾਂ ਫੋਨ ਵਗੈਰਾ ਸਭ ਨੂੰ ਕਰ ਦਿੱਤਾ ਹੈਗਾ ਤੇ ਸਭ ਜਿਹੜੇ ਉੱਠ ਚੁੱਕੇ ਹੈਗੇ ਆ ਤੇ ਤਿਆਰੀ ਵਗੈਰਾ ਵਿੱਚ ਲੱਗ ਚੁੱਕੇ ਹੈਗੇ ਆ। ਤੇ ਲਓ ਜੀ, ਉੱਧਰ ਆਪਾਂ ਪਾਲਕੀ ਸਾਹਿਬ ਨੂੰ ਵੀ ਬਿਲਕੁਲ ਪੂਰੇ ਤਰੀਕੇ ਨਾਲ ਸਜਾ ਦਿੱਤਾ ਹੈਗਾ। ਤੁਸੀਂ ਦੇਖ ਸਕਦੇ ਹੋ ਪੂਰੇ ਵਧੀਆ ਤਰੀਕੇ ਨਾਲ ਪਾਲਕੀ ਨੂੰ ਸਜਾ ਕੇ ਤੇ ਜਿਹੜੇ ਮੈਟ ਵਗੈਰਾ ਉਹ ਸਭ ਕੁਝ ਲੱਗ ਚੁੱਕੇ ਹੈਗੇ ਆ। ਤੁਸੀਂ ਵੇਖ ਸਕਦੇ ਹੋ ਟੈਂਟ ਰਾਤ ਤੁਹਾਨੂੰ ਵਿਖਾ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਮੈਟ ਵਗੈਰਾ ਪੂਰੇ ਵਿਛਾਈ ਜਿਹੜੀ ਹੋ ਚੁੱਕੀ ਹੈਗੀ ਹੈ। ਇਹ ਕਿੱਡਾ ਸੋਹਣਾ ਜਿਹੜਾ ਟੈਂਟ ਲੱਗ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ ਸਾਰੇ, ਬਹੁਤ ਹੀ ਜਿਹੜਾ ਕਿ ਪਿਆਰਾ ਮਨਮੋਹਕ ਟੈਂਟ ਇਹਨਾਂ ਨੇ ਲਗਾਇਆ ਹੈਗਾ। ਤੇ ਉਸ ਤੋਂ ਬਾਅਦ ਸਾਊਂਡ ਸਿਸਟਮ ਵੀ ਲਗਾ ਦਿੱਤਾ ਹੈਗਾ। ਆਹ ਥੋੜ੍ਹੇ ਬਹੁਤੇ ਮੈਟ ਹੈਗੇ, ਉਹਦੀ ਵਿਛਾਈ ਜਿਹੜੀ ਚੱਲ ਰਹੀ ਹੈਗੀ ਹੈ। ਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਨੂੰ ਲਿਆਉਣ ਦੀ ਤਿਆਰੀ ਬਿਲਕੁਲ ਜਿਹੜੀਆਂ ਸੰਗਤਾਂ ਉਹ ਕਰ ਚੁੱਕੀਆਂ ਹੈਗੀਆਂ, ਸਾਰੀਆਂ ਸੰਗਤਾਂ ਤਿਆਰ ਬਰ ਤਿਆਰ ਨੇ।
ਇੱਥੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਤੇਰੀ ਰੋਟੀ ਨੂੰ ਭੋਗ ਲਾ ਗਿਆ, ਸਾਡੇ ਨੀ ਪਰੌਂਠੇ ਤੱਕਦਾ। ਸਾਡੇ ਨੀ ਪਰੌਂਠੇ ਤੱਕਦਾ, ਇੱਥੇ ਸਾਨੂੰ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਇੱਥੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕੰਨੇ ਮੋੜਦਾ, ਸਾਡੀ ਨਹੀਂ ਵੱਟ ਟੱਪਦਾ। ਤੇਰੇ ਖੇਤਾਂ ਦੇ ਵਿਚਾਲੇ ਬੰਨੇ ਮੋੜਦਾ, ਸਾਡੇ ਨਹੀਂ ਵੱਟ ਟੱਪਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਤੇ ਲਓ ਜੀ, ਬੀਬੀਆਂ ਦੇ ਭਜਨ ਨਾਲ ਨਾਲ ਚੱਲ ਰਹੇ ਹੈਗੇ ਆ ਤੇ ਉਸ ਤੋਂ ਬਾਅਦ ਜਿਹੜੀ ਮਹਾਰਾਜ ਦੀ ਸਵਾਰੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਚੁੱਕੀ ਹੈਗੀ ਹੈ। ਤੇ ਜਿਹੜੇ ਭਾਈ ਸਾਹਿਬ ਉਹ ਗਏ ਸੀਗੇ ਮਹਾਰਾਜ ਦੀ ਸਵਾਰੀ ਲੈਣ ਵਾਸਤੇ ਤੇ ਤੁਸੀਂ ਦੇਖ ਸਕਦੇ ਹੋ ਮਹਾਰਾਜ ਦੀ ਸਵਾਰੀ ਹੈ ਜਿਹੜੀ ਉਹ ਗੱਡੀ ਤੇ ਲੈ ਕੇ ਆਈ ਜਾ ਰਹੀ ਹੈਗੀ। ਤੇ ਇਹ ਪੂਰਾ ਟੈਂਟ ਹੈ ਜਿਹੜਾ ਆਪਾਂ ਉਹ ਦੇਖ ਸਕਦੇ ਹੋ ਤੁਸੀਂ ਸਜਾਇਆ ਹੈਗਾ ਤੇ ਮਹਾਰਾਜ ਦੀ ਪਾਲਕੀ ਵੀ ਪੂਰੀ ਵਧੀਆ ਤਰੀਕੇ ਨਾਲ ਸਜਾਈ ਹੈਗੀ ਹੈ। ਪਹਿਲਾ ਸ਼੍ਰੀ ਅਖੰਡ ਪਾਠ ਸਾਹਿਬ ਕੱਕੜ ਕਲੋਨੀ ਵੱਲੋਂ ਜਿਹੜਾ ਕਿ ਉਹ ਕਰਵਾਇਆ ਜਾ ਰਿਹਾ ਹੈਗਾ ਤੇ ਮਹਾਰਾਜ ਦੀ ਸਵਾਰੀ ਤੁਸੀਂ ਦੇਖ ਸਕਦੇ ਹੋ ਆ ਰਹੀ ਹੈਗੀ ਹੈ ਜੀ। ਤੇ ਉਸ ਤੋਂ ਬਾਅਦ ਦਰਸ਼ਨ ਮੇਲੇ ਕਰੋ ਜੀ, ਕਿਸ ਤਰੀਕੇ ਨਾਲ ਆਪਾਂ ਜਿਹੜੀ ਮਹਾਰਾਜ ਦੇ ਗੁਰੂ ਮਹਾਰਾਜ ਜੀ ਦਾ ਆਪਾਂ ਸਵਾਗਤ ਕਰਦੇ ਹਾਂ ਜੀ।
ਮੰਨੂ, ਮੰਨੂ, ਮੰਨੂ। ਆਪਾਂ ਨਲੀ ਤਾੜੀਏ ਵੀ ਜਾਂਦੇ ਆ।
ਇੱਕ ਮਿੰਟ ਪੁੱਤਰ, ਇੱਕ ਮਿੰਟ।
ਬਾਣੀ, ਬਾਣੀ, ਬਾਣੀ।
ਪੁੱਤ, ਛੱਡ ਦੋ ਮੈਨੂੰ ਦੋ ਮਿੰਟ।
ਤੇ ਲਓ ਜੀ, ਉਸ ਤੋਂ ਬਾਅਦ ਮਹਾਰਾਜ ਜੀ ਦੇ ਪ੍ਰਕਾਸ਼ ਜਿਹੜੇ ਕਿ ਉਹ ਹੋ ਚੁੱਕੇ ਗਏ, ਤੁਸੀਂ ਦੇਖ ਸਕਦੇ ਹੋ ਜੀ। ਤੇ ਸਾਰੀ ਸੰਗਤ ਇਸੇ ਤਰੀਕੇ ਨਾਲ ਬਿਰਾਜਮਾਨ ਹੋ ਚੁੱਕੀ ਹੈਗੀ ਹੈ। ਤੇ ਆਪਾਂ ਜਿਹੜਾ ਪਹਿਲਾ ਅਖੰਡ ਪਾਠ ਸਾਹਿਬ ਹੈ ਕੱਕੜ ਕਲੋਨੀ ਦੇ ਵਿੱਚ ਸਾਰੀ ਸਰਬੱਤ ਸੰਗਤ ਹੈ ਉਹ ਕਰਵਾਉਣ ਜਾ ਰਹੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਸੰਗਤਾਂ ਸਾਰੀਆਂ ਜੁੜ ਮਿਲ ਬੈਠੀਆਂ ਹੈਗੀਆਂ ਤੇ ਬੜੇ ਹੀ ਸ਼ਾਨਦਾਰ ਤਰੀਕੇ ਨਾਲ, ਬੜੇ ਹੀ ਪਿਆਰਮਈ ਤਰੀਕੇ ਨਾਲ ਜਿਹੜਾ ਕਿ ਉਹ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾ ਰਿਹਾ ਹੈਗਾ। ਸਾਰੀਆਂ ਸੰਗਤਾਂ ਇੱਥੇ ਹਾਜ਼ਰ ਨਾਜ਼ਰ ਹੈਗੀਆਂ ਜੀ। ਤੇ ਇਸੇ ਤਰੀਕੇ ਨਾਲ ਜਿਹੜਾ ਕਿ ਅਖੰਡ ਪਾਠ ਸਾਹਿਬ ਦੀ ਆਰੰਭਤਾ ਜਿਹੜੀ ਕਿ ਅੱਜ ਤੋਂ ਹੋਣੀ ਹੈਗੀ ਹੈ ਤੇ ਪਰਸੋਂ ਰੋਜ਼ ਤੋਂ ਲੈ ਅੱਜ ਰੋਜ਼ ਤੋਂ ਲੈ ਕੇ ਪਰਸੋਂ ਰੋਜ਼ ਤੱਕ ਜਿਹੜਾ ਕਿ ਅਖੰਡ ਪਾਠ ਸਾਹਿਬ ਦੇ ਜਾਪ ਹੋਣੇ ਹੈਗੇ ਆ ਤੇ ਉਸ ਤੋਂ ਬਾਅਦ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਰਸੋਂ ਭੋਗ ਪਾਏ ਜਾਣਗੇ। ਤੇ ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਲਗਾਤਾਰ ਜਿਹੜੇ ਵਲੌਗਸ ਹੈ ਉਹ ਵਿਖਾਉਂਦੇ ਰਵਾਂਗੇ ਡੇ ਬਾਈ ਡੇ ਦੇ। ਤਿੰਨੇ ਦਿਨ ਦੇ ਵਲੌਗਸ ਤੁਹਾਡੇ ਸਾਹਮਣੇ ਆਪਣੇ ਆਉਣਗੇ। ਤੇ ਉਸ ਤੋਂ ਬਾਅਦ ਆਪਾਂ ਡੇਲੀ ਆਰਤੀ ਦੇ ਵੀ ਕੀਰਤਨ ਹੋਣੇ ਹੈਗੇ, ਉਹਦੇ ਵਲੌਗ ਵੀ ਤੁਹਾਡੇ ਸਾਹਮਣੇ ਆਉਣਗੇ ਜੀ। ਤੇ ਉਹਦੇ ਅਲੱਗ-ਅਲੱਗ ਵਲੌਗਸ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ, ਅਲੱਗ-ਅਲੱਗ ਜਿਹੜੇ ਪਾਰਟਸ ਆ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਇਸ ਤੋਂ ਬਾਅਦ ਜਿਹੜੇ ਕਿ ਮਹਾਰਾਜ ਦੀ ਪ੍ਰਕਾਸ਼ ਹੋ ਰਿਹਾ ਹੈਗਾ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ ਜੀ। ਤੇ।
ਕੀ ਖਾਲਸਾ ਸਾਹਿਬ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ ਦੀਪ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੀ ਬੋਲ ਬਾਲੇ। ਖਾਲਸਾ ਸਾਹਿਬ ਬੋਲੋ ਜੀ।
ਤੇ ਲਓ ਜੀ, ਉਸ ਤੋਂ ਬਾਅਦ ਇਹ ਤੁਸੀਂ ਦੇਖ ਸਕਦੇ ਹੋ ਜੀ, ਅ, ਆਪਾਂ ਵਿਊ ਸਾਰਾ ਸੈਟਅਪ ਤੁਹਾਨੂੰ ਵਿਖਾ ਰਹੇ ਹੈਗੇ ਆ ਸਟਾਰਟਿੰਗ ਤੋਂ ਲੈ ਕੇ ਕਿ ਕਿਸ ਤਰੀਕੇ ਨਾਲ ਸੈਟਅਪ ਆਪਣਾ ਜਿਹੜਾ ਇਹ ਪੰਡਾਲ ਦਾ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਪੰਡਾਲ ਸਜਾਇਆ ਹੈਗਾ। ਜੇਕਰ ਤੁਸੀਂ ਵੀ ਇਸ ਤਰੀਕੇ ਦੀ ਅ, ਤੁਸੀਂ ਕਰਾਉਣਾ ਚਾਹੁੰਦੇ ਹੋ, ਤੁਸੀਂ ਅ, ਟੈਂਟ ਲਗਾਉਣਾ ਚਾਹੁੰਦੇ ਹੋ, ਤਾਂ ਆਪਣੇ ਅ, ਮੈਂ ਕਮੈਂਟ ਦੇ ਵਿੱਚ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਰਿਪਲਾਈ ਕਰ ਦੂੰਗਾ ਕਿ ਇਹ ਟੈਂਟ ਕਿੱਥੋਂ ਮਿਲਦਾ ਹੈਗਾ। ਤੇ ਬਹੁਤ ਹੀ ਵਾਜਬ ਰੇਟ ਤੇ ਜਿਹੜਾ ਕਿ ਇਹ ਟੈਂਟ ਜਿਹੜਾ ਕਿ ਇਹ ਮਿਲਦਾ ਹੈਗਾ ਤੇ ਲਗਾਇਆ ਹੈਗਾ ਉਹਨਾਂ ਨੇ, ਤੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਜਿਹੜਾ ਸੈਟਅਪ ਇਸ ਟੈਂਟ ਦਾ ਕੀਤਾ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤਰੀਕੇ ਨਾਲ ਇੱਕ ਜਿਵੇਂ ਕਿ ਪੈਲਸ ਦਾ ਮਾਹੌਲ ਹੁੰਦਾ, ਉਹ ਮਾਹੌਲ ਇੱਥੇ ਬਣਾ ਦਿੱਤਾ ਹੈਗਾ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਟੈਂਟ ਲਗਾਇਆ ਹੈਗਾ। ਤੇ ਅ, ਇਸ ਤਰੀਕੇ ਨਾਲ ਜਿਹੜੇ ਕਿ ਅਖੰਡ ਪਾਠ ਸਾਹਿਬ ਜੀ ਦੇ ਜਾਪ ਲਗਾਤਾਰ ਚੱਲ ਰਹੇ ਹੈਗੇ। ਤੁਸੀਂ ਦੇਖ ਸਕਦੇ ਹੋ, ਬਾਣੀ ਜਿਹੜੀ ਹੈ ਉਹ ਪੜ੍ਹੀ ਜਾ ਰਹੀ ਹੈ। ਹੁਣ ਦੁਪਹਿਰ ਦਾ ਟਾਈਮ ਹੈਗਾ ਤੇ ਆਪਾਂ ਤੁਹਾਡੇ ਲਈ ਵੀਡੀਓਸ ਜਿਹੜੀ ਕਿ ਵਲੌਗ ਹੈ ਜਿਹੜਾ ਉਹ ਲਗਾਤਾਰ ਬਣਾ ਰਹੇ ਹੈਗੇ ਆ ਜੀ। ਇਸੇ ਤਰੀਕੇ ਨਾਲ ਆਪਣੇ ਨਾਲ ਜੁੜੇ ਰਹਿਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸੇ ਤਰੀਕੇ ਦੇ ਵਲੌਗਸ ਆ ਜਿਹੜੇ ਉਹ ਤੁਹਾਡੇ ਨਾਲ ਸਾਹਮਣੇ ਆਉਂਦੇ ਰਹਿਣਗੇ। ਤੇ ਅ, ਉਸ ਤੋਂ ਬਾਅਦ ਆਪਾਂ ਸ਼ਾਮ ਨੂੰ ਆਰਤੀ ਦੇ ਕੀਰਤਨ ਹੋਣੇ ਹੈਗੇ ਜੀ, ਤੇ ਉਸ ਦਾ ਵਲੌਗ ਵੀ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਕਿ ਕਿਸ ਤਰੀਕੇ ਨਾਲ ਸੰਗਤ ਜਿਹੜੀ ਜੁੜ ਮਿਲ ਬੈਠੂਗੀ, ਤੇ ਉਹਦੇ ਪੂਰਾ ਵਲੌਗ ਤੁਹਾਨੂੰ ਵਿਖਾਵਾਂਗੇ। ਤੇ ਸੈਟਅਪ ਤੁਸੀਂ ਇੱਕ ਵਾਰ ਫੇਰ ਦੇਖ ਸਕਦੇ ਹੋ, ਕਿੱਡਾ ਹੀ ਮਨਮੋਹਕ, ਬਹੁਤ ਹੀ ਸੋਹਣਾ ਸੈਟਅਪ ਜਿਹੜਾ ਕਿ ਲੱਗ ਰਿਹਾ ਹੈਗਾ। ਜੇਕਰ ਤੁਹਾਨੂੰ ਵੀ ਬਹੁਤ ਸੋਹਣਾ ਲੱਗ ਰਿਹਾ ਤਾਂ ਕਮੈਂਟ ਵਿੱਚ ਮੈਨੂੰ ਤੁਸੀਂ ਆਪਣੀ ਰਾਏ ਦੱਸ ਸਕਦੇ ਹੋ ਵੀ ਕਿਸ ਤਰੀਕੇ ਦਾ ਤੁਹਾਨੂੰ ਇਹ ਸੈਟਅਪ ਲੱਗਿਆ ਹੈਗਾ, ਜਿਹੜਾ ਆਪਾਂ ਗੁਰੂ ਸਾਹਿਬ ਦੇ ਸਵਾਗਤ ਲਈ ਕੀਤਾ ਹੈਗਾ ਜੀ। ਤੇ ਇਸੇ ਤਰੀਕੇ ਨਾਲ ਅ, ਇਹਨਾਂ ਦੀ ਅ, ਜਿਹੜੀ ਕੋਸਟ ਹੈਗੀ ਹੈ ਉਹ ਵੀ ਬਹੁਤ ਹੀ ਵਾਜਬ ਹੈਗੀ ਹੈ। ਅਗਰ ਤੁਸੀਂ ਵੀ ਇਸ ਤਰੀਕੇ ਦਾ ਜਿਹੜਾ ਕਿ ਕੋਈ ਵੀ ਪ੍ਰੋਗਰਾਮ ਕਰਵਾਉਣਾ ਚਾਹੁੰਦੇ ਹੋ ਤਾਂ ਅ, ਮੈਨੂੰ ਮੈਸੇਜ ਕਮੈਂਟ ਵਿੱਚ ਮੈਸੇਜ ਤੁਸੀਂ ਕਰ ਦਿਓ, ਮੈਂ ਇਹਨਾਂ ਦਾ ਨੰਬਰ ਤੁਹਾਨੂੰ ਅ, ਦੇ ਦੂੰਗਾ, ਜਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ ਅਗਰ ਤੁਸੀਂ ਇਸ ਤਰੀਕੇ ਦਾ ਸੈਟਅਪ ਆਪਣੇ ਕਿਸੇ ਪ੍ਰੋਗਰਾਮ ਲਈ ਕਰਵਾਉਣਾ ਚਾਹੁੰਦੇ ਹੋ ਤਾਂ। ਤੇ ਗੁਰੂ ਮਹਾਰਾਜ ਜੀ ਦੇ ਜਿਹੜੇ ਕਿ ਜਾਪ ਚੱਲ ਰਹੇ ਹੈਗੇ ਜੀ ਲਗਾਤਾਰ, ਤੇ ਕੁਛ ਹੀ ਦੇਰ ਬਾਅਦ ਜਿਹੜੀ ਆਰਤੀ ਹੋਣੀ ਹੈਗੀ ਹੈ ਤੇ ਸ਼ਾਮਾਂ ਦਾ ਟਾਈਮ ਹੋ ਚੁੱਕਿਆ ਹੈਗਾ। ਤੇ ਇਹ ਸੀ ਮਿੱਤਰੋ ਅੱਜ ਤੱਕ ਦਾ ਵਲੌਗ, ਤੇ ਉਸ ਤੋਂ ਬਾਅਦ ਆਪਣਾ ਅਗਲਾ ਵਲੌਗ ਤੁਹਾਨੂੰ ਲੈ ਕੇ ਨਾਲ- ਤੁਹਾਡੇ ਨਾਲ ਆਵਾਂਗੇ। ਤੇ ਉਦੋਂ ਤੱਕ ਦੇ ਲਈ ਅ, ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।